ਹਾਂਜੀ ਦੋਸਤੋ, ਜੈ ਰਾਜਾ ਸਾਹਿਬ ਜੀ। ਤੇ ਸੀਗਾ ਰਾਜਾ ਸਾਹਿਬ ਹਮਣ, ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਰਾਜਾ ਸਾਹਿਬ ਤੇ ਕਰੋ ਮਹਾਰਾਜ ਜੀ ਦੇ ਦਰਸ਼ਨ। ਰਾਜਾ ਸਾਹਿਬ ਅੱਜ ਪਹੁੰਚੇ ਹੋਏ ਆ। ਰਸ਼ ਬਹੁਤ ਹੈ ਅੱਜ ਰਾਜਾ ਸਾਹਿਬ ਜੀ। ਆਪਾਂ ਆਏ ਹੋਏ ਆ ਫਿਲੌਰ ਤੋਂ। ਜੈ ਰਾਜੇ ਦੀ। ਲੋ ਜੀ, ਕਰੋ ਦਰਸ਼ਨ। ਬਹੁਤ ਹੀ ਪਿਆਰ ਦੇ ਨਾਲ ਸੰਗਤ ਮੱਥਾ ਟੇਕਦੀ ਹੋਈ। ਦੇਖ ਲਓ ਜੀ, ਰਸ਼ ਅੱਜ ਹੈਗਾ ਬਹੁਤ ਜ਼ਿਆਦਾ ਰਾਜਾ ਸਾਹਿਬ। ਕਰੋ ਦਰਸ਼ਨ ਰਾਜਾ ਸਾਹਿਬ ਜੀ ਦਰਬਾਰ ਦੇ। ਲਓ ਜੀ, ਪਹੁੰਚੇ ਹੋਏ ਆਪਾਂ ਅੱਜ ਪਿੰਡ ਮਜਾਰੇ। ਸਾਰੀ ਸੰਗਤ, ਭਾਰੀ ਸੰਗਤ ਅੱਜ ਪਹੁੰਚੀ ਹੋਈ ਆ ਤੇ ਆਪਾਂ ਸੋਚਿਆ ਥੋੜ੍ਹੀ ਜਿਹੀ ਆਪਾਂ ਵੀ ਲੈ ਆਈਏ ਵਿੱਚ। ਤੇ ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਸਾਰੇ ਮੇਰੇ ਵੀਰ ਭਰਾ ਸਾਰੇ ਆਓ ਰਾਜਾ ਸਾਹਿਬ ਜੀ ਦੇ ਚਰਨਾਂ 'ਚ ਮੱਥਾ ਟੇਕੋ, ਦਰਸ਼ਨ ਕਰੋ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਉੱਤੇ। ਸਾਰਿਆਂ ਨੂੰ ਜੈ ਰਾਜੇ ਦੀ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ। ਦੇਖੋ ਜੀ, ਸੰਗਤ ਬਹੁਤ ਹੀ ਸੋਹਣੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਮੱਥੇ ਟੇਕਦੀ ਹੋਈ ਦਰਬਾਰ ਦੇ ਉੱਤੇ ਸਾਰੇ ਜਾਣੇ। ਸਾਰਿਆਂ ਨੂੰ ਜੈ ਰਾਜਾ ਸਾਹਿਬ ਜੀ। ਸਾਰੀ ਸੰਗਤ ਆਓ ਸਾਰੇ ਜਾਣੇ, ਜੈ ਰਾਜੇ ਦੀ।